ਸੇ ਬੀਆ ਪਹਿਨ ਸਹਜ ਸੁਭਾਈ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਾਮ ਦੀ ਨੂਰ ਅਰ ਸੋਹ ਕੁਰ ਸੋਹ ਝਟੀ ਆ ਤਉ ਦਟੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਹੈ ਸਾਹ ਦੇਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹ ਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹੇ ਗੁਰੂ ਸਾਹਿਬ ਜੀ ਤਨਸਰੀ ਮਹੱਲਾ 5 ਜੇ ਨਾ ਤੁਮ ਭੇਜੇ ਤਿੰਨ ਹੈ ਬੁਲਾਏ ਸੁਖ ਸਹਜ ਸੇਤੀ ਘਾਰੇ ਆਓ ਦੰਦ ਮੰਗਲ ਗੁਣ ਗਾਓ ਸਹਜ ਧੋਨ ਨਿਹਚਲ ਰਾਜੁ ਕਮਾਓ ਜੇਨ ਤੁਮ ਭੇਜੇ ਤਿਨਹਿ ਬੁਲਾਏ ਸੁਖ ਸਹਜ ਸੇਤੀ ਘਾਰੇ ਆਓ ਆਨੰਦ ਮੰਗਲ ਗੁਣ ਗਾਓ ਸਹਜ ਧੋਨ ਨਿਹਚਲ ਰਾਜ ਕਮਾਓ ਓਮ ਘਾਰੇ ਆਵੋ ਮੇਰੇ ਮੀਤ ਤੁਮਰੇ ਦੁਖੀ ਹਾਰੇ ਆਪੇ ਨਿਵਾਰੇ ਆਪਦਾ ਭਈ ਬੇਤੀ ਪਾ ਕੀਨੇ ਪ੍ਰਾਪ ਕਰਨੇ ਹਾਰੇ ਨਸਨ ਪਜਨ ਥੱਕੇ ਘਾਰੇ ਮੰਗਲ ਵਜੇ ਨਿਤ ਵਜੇ ਅਪੋ ਮੱਖਸਮ ਨਿਵਾਜੇ ਆਸ ਤੇਰੇ ਰਹਾ ਹੋ ਢੋਲੋ ਮਤ ਕਬਹੋ ਗੋਦਕਾ ਬਚਨ ਅਧਾਰੇ ਯਾਦ ਕਰ ਸਗਲ ਭੂ ਮੰਡਲ ਮੁਖ ਉज्जਲ ਦਰਬਾਰ ਜਿਨ ਕੇ ਜੀ ਤਿਮਾ ਹੀ ਫੇਰੇ ਅੱਪੇ ਭਾਇ ਸੁਹਾਈ ਆਚਰਜ ਕੀ ਕਰਨ ਹਾਰਾ ਨਾਨਕ ਸਤ ਤੂ ਵੱਡੀ ਆਈ ਜਿਨ ਕੇ ਜੀ ਤਿਨਾਹੀ ਫੇਰੇ ਆਪੇ ਪਾਇਆ ਰਜ ਕੀਆ ਕਰਨ ਹਾਰਾ ਮਾਨਕ ਸੱਚ ਵਡਿਆਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਸਰੀ ਮਹੱਲਾ ਪੰਜਵਾ ਜੇਨ ਤੁਮ ਭੇਜੇ ਤਿਨਹਿ ਬੁਲਾਏ ਸੁਖ ਸਹਜ ਸੇਤੀ ਘਾਰੇ ਆਓ ਅਨੰਦ ਮੰਗਲ ਗੁਣ ਗਾਓ ਸਹਜ ਧੋਨੈ निहचल राज कमाओ